ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube KINGRA DAIRY FARM ਤੇ। ਜਿਹੜੇ ਵੀਰ ਮੇਰੇ ਚੈਨਲ ਨਾਲ ਨਵੇਂ ਜੁੜੇ, ਲਾਈਕ ਸ਼ੇਅਰ ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਸੋਲਾਂ ਚੌਂਤੀ ਤਿੰਨ ਸੌ ਤੇਈ, ਪਚਾਨਵੇਂ ਜ਼ੀਰੋ ਸੋਲਾਂ ਚੌਂਤੀ ਤਿੰਨ ਸੌ ਤੇਈ। ਅੱਜ ਆਪਾਂ ਭਾਈ ਰੁਪਿਆ ਵੀਰ ਕੋਲ ਆਇਆ, ਇਹਦੇ ਕੋਲ ਦੋ ਮੱਝਾਂ, ਦੋਨੇ ਤਾਜ਼ੀਆਂ ਸੂਈਆਂ। ਪਹਿਲਾਂ ਆਹ ਝੋਟੀ ਬਾਰੇ ਨੌਲੇਜ ਲੈ ਕੇ ਦੱਸਦੇ ਹਾਂ ਤੁਹਾਨੂੰ। ਬਾਈ ਇਹ ਝੋਟੀ ਕਿਹੜਾ ਸੂਆ?
ਦੂਜਾ ਸੂਆ ਜੀ।
ਦੂਜਾ?
ਹਾਂਜੀ, ਹੁਣੇ ਸੂਈ ਆ।
ਹੁਣੇ ਸੂਈ ਆ ਹਾਲੇ?
ਆ ਜੇਰ ਵੀ ਆ ਪਈ ਆ ਇਹ ਤਾਂ।
ਕੀ ਬੱਚਾ ਕੀ ਆ?
ਕੱਟਾ।
ਬੱਚਾ ਕੱਟਾ। ਜੇ ਰਾਹ ਪਈ ਆ ਵੀਰ, ਹੁਣੇ ਸੂਈ ਤਾਜੀ। ਇਹਨੂੰ ਮਾੜਾ ਜਿਹਾ ਤੋੜ ਕੇ ਦਿਖਾਓ। ਦੇਖੋ ਜੀ ਝੋਟੀ ਜੀ, ਦੋਨੇ ਮੋਹਰਾਂ 'ਚ ਪੈਂਦੀਆਂ, ਸਿੰਗਲ ਹੱਡੀ, ਲੰਬੀ ਪੂਛ ਦੀ, ਛੋਟਾ ਸਿੰਗ, ਲੰਬੀ ਬੂਥ, ਪਤਲੇ ਪਿੰਡੇ ਦੀ ਹੈ।
ਪਾਸੇ ਹੋ ਜਾਓ।
ਬਾਈ ਤੋਂ ਰੇਟ ਪੁੱਛ ਕੇ ਦੱਸਦੇ ਆ। ਚਲ ਬਸ ਕੋਈ ਨਾ, ਬੰਦ ਬੰਦ ਆ ਜਾਓ।
ਆ ਜਾ, ਇੱਧਰ ਆ ਜਾਓ।
ਇਹਦਾ ਰੇਟ ਕੀ ਕਰੋਗੇ ਲੈਣ ਦੇਣ ਜਾਂ?
ਇਹਦਾ ਲੈਣ ਦੇਣ ਪਚਾਨਵੇਂ ਹਜ਼ਾਰ ਆ।
ਪਚਾਨਵੇਂ ਹਜ਼ਾਰ।
ਹਾਂ,
ਮਾਨਤਾਨ ਕਰ ਦੋਗੇ?
ਮਾਨ ਤਾਨ ਨਹੀਂ ਇਹਦੇ ਚ ਹੋਣਾ।
ਥੋੜਾ ਮੋਟਾ ਤਾਂ ਕਰਨਾ ਪੈਣਾ
ਨਹੀਂ ਨਹੀਂ,
ਹੈ ਜੀ।
ਫਿਰ ਲੱਖ ਕਰ ਦਿੰਨਾ, ਫਾਇਦਾ ਕੀ?
ਨਹੀਂ ਨਹੀਂ, ਮੈਂ ਮੰਗੀ ਤਾਂ ਕਹਿੰਦੇ ਮੌਤ ਨਹੀਂ ਮਿਲਦੀ।
ਚਲੋ ਚਲੋ, ਉਹ ਤਾਂ ਕੋਈ ਨਹੀਂ, ਸੌ ਪੰਜਾਹ ਦੀ ਗੱਲ।
ਚੱਲ ਕੋਈ ਨਹੀਂ, ਇਹਦੇ ਬਾਰੇ ਦੱਸੋ, ਇਹ ਕਿਹੜਾ ਸੂਆ?
ਇਹ ਚੌਥਾ ਸੂਆ, ਤੀਜਾ।
ਤੀਜਾ ਸੂਆ।
ਹਾਂ,
ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਅੱਜ ਚਾਰ ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਕੱਟਾ
ਕੱਟਾ ਹੀ ਆ, ਕੱਟੀ ਆ।
ਹੈ? ਕੱਟਾ।
ਹਾਂ, ਇਹ ਵੀ ਤੋਰਾਂ।
ਹਾਂ, ਇਹਦਾ ਦੁੱਧ ਕਿੰਨਾ?
ਦੁੱਧ ਚੌਦਾਂ ਕਿੱਲੋ।
ਚੌਦਾਂ ਕਿਲੋ ਤਿਆਰ ਆ ਹੁਣ?
ਹਾਂਜੀ,
ਚਾਰ ਦਿਨ ਹੋਏ ਸੂਈ ਨੂੰ।
ਚਾਰ ਦਿਨ।
ਜੇ ਕੋਈ ਝੋਟੀ ਹੈ ਦੇਖਣ ਵਾਲੀ ਆ, ਦੋ ਘੜੀਆਂ, ਕੱਦ ਕਾਠ ਬੇਲ, ਬਾਕੀ ਸਮੀ ਬੜੀ ਬਹੁਤ ਆ। ਦੁੱਧ ਵੀ ਬਾਈ ਕਹਿੰਦਾ ਹੁਣ ਜਦੋਂ ਚੌਦਾਂ ਕਿਲੋ ਹੁਣ ਤਿਆਰ ਆ ਇਸ ਟਾਈਮ, ਚਾਰ ਦਿਨਾਂ ਦਾ ਦੋ ਪੰਦਰਾਂ ਸੋਲਾਂ ਕਿਲੋ ਤੋਂ ਲਾਜ਼ਮੀ। ਮੋੜ ਲਿਓ, ਆਜੋ। ਪੰਦਰਾਂ ਸੋਲਾਂ ਲੀਟਰ ਦੁੱਧ ਕੱਢੂਗੀ। ਬਾਕੀ ਥਣ ਲੇਵਾ ਬਹੁਤ ਸੋਹਣਾ ਲੱਗਿਆ ਜੀ, ਮੁੱਠੀ ਵਾਲਾ ਥਣ ਆ।
ਬਾਲਟੀ ਲਿਆਈ,
ਬਾਕੀ ਝੋਟੀ ਠੰਡੀ ਬਹੁਤ ਆ। ਇਹਦੀਆਂ ਧਾਰਾਂ ਮਾਰ ਕੇ ਦਿਖਾ ਦਿਓ, ਇਹਦੀਆਂ ਧਾਰਾਂ ਮਾਰ ਕੇ ਦਿਖਾਉਣਾ ਤੁਹਾਨੂੰ। ਬਾਕੀ ਤੁਸੀਂ, ਮੈਂ ਪਹਿਲਾਂ ਵੀ ਕਹਿਣਾ ਹੁੰਦਾ ਵੀ ਸਾਰੀ ਵੀਡੀਓ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਪੈਰਾਂ ਤੋਂ ਲੈ ਕੇ ਸਿੰਗ ਪੂਛ ਤੱਕਰ ਸਾਰੇ ਪਾਸੋਂ ਦੇਖ ਕੇ ਫੇਰ ਸੌਦਾ ਕਰਿਆ ਕਰੋ।
ਬਾਲਟੀ ਲਿਆਈ।
ਫੇਰ ਹੀ ਪਤਾ ਲੱਗਦਾ ਵੀਰ। ਇਹ ਤੋਂ ਲੈ ਕੇ ਜੱਟ ਜਿਵੇਂ ਆਪਾਂ ਚਾਰ ਚੁਫੇਰੋਂ ਦੇਖਾਂਗੇ ਤਾਂ ਹੀ ਆ, ਸਿੰਗਾਂ ਤੋਂ, ਮੂੰਹ ਤੋਂ, ਕੰਨ ਤੋਂ, ਪੂਛ, ਥਣ ਲੇਵਾ। ਬਾਕੀ ਝੋਟੀ ਠੰਡੀ ਸੀਲ ਆ। ਜੇਕਰ ਮੈਂ ਕੋਲ ਕੈਮਰਾ ਘੁਮਾਈ ਜਾਂਦਾ, ਕੋਈ ਪਰਵਾਹ ਨਹੀਂ ਹੈਗੀ ਇਦਾਂ ਦੀ। ਨਹੀਂ ਤੁਹਾਨੂੰ ਪਤਾ ਵੀ ਕੈਮਰੇ ਤੋਂ ਪਸ਼ੂ ਡਰਦਾ। ਬਾਕੀ ਝੋਟੀ ਸਿੰਗ ਸੌਫਟ ਦੀ ਬਹੁਤ ਸੋਹਣੀ ਆ। ਇਹਦਾ ਲੈਣ ਦੇਣ ਦਾ ਰੇਟ ਕਿੰਨਾ ਕਰੋਗੇ?
ਇਹਦਾ ਮੁੱਲ ਤਾਂ ਡੇਢ ਲੱਖ ਆ,
ਹਾਂਜੀ,
ਇੱਕ ਚਾਲੀ ਦੀ ਦੇਣੀ ਆ।
ਇੱਕ ਚਾਲੀ ਦੇਣੀ ਆ।
ਹੂੰ।
ਵੀਰ ਕਹਿੰਦਾ ਇੱਕ ਚਾਲੀ ਦੀ ਦੇਊਂਗਾ, ਜਾਨੇ ਲੈਣ ਦੇਣ ਦਾ ਦੱਸਿਆ। ਮੁੱਲ ਕਰਾਉਣਾ ਕਹਿੰਦਾ ਵੀਰ ਕਹਿੰਦਾ ਭਾਵੇਂ ਡੇਢ ਲੱਖ ਕਰਾ ਦਿੰਦੇ, ਕਰ ਦਿੰਦੇ ਆ।
ਆਹ ਦੇਖ ਲਓ ਜੀ।
ਹਾਂ ਹਾਂ, ਧਾਰ ਦੇ ਦੋ ਮੱਝ ਨੂੰ। ਚਲ ਕਿਹੜਾ ਧਾਰਾ ਮਾਰ ਦੋ ਦੋਨਾਂ ਦੋਨਾਂ ਸਾਰਾ ਤੋਂ, ਜਦੋਂ ਮਗਰ ਲਿਆ ਤੋਂ ਮੂਹਰ ਲਿਆ ਤੋਂ। ਦੇਖੋ ਧਾਰ ਬਹੁਤ ਸੋਹਣੀ ਹੈ ਜੀ, ਪੂਲੀ ਆ। ਬਾਕੀ ਵੱਡੀ ਗੱਲ ਵੀਰ ਆ ਦੇਖੋ ਵੀ ਜਿਹੜਾ ਹੁਣ ਤੁਹਾਡੇ ਸਾਹਮਣੇ ਕੈਮਰਾ ਮੈਂ ਲਈ ਫਿਰਦਾ ਕੋਲ, ਕੋਈ ਪਰਵਾਹ ਨਹੀਂ ਹੈਗੀ ਮੱਝ ਨੂੰ।
ਆ ਜਾਓ ਬਾਈ,
ਮਾੜੇ ਪਰੇ ਹੋ ਕੇ ਮਾਰੋ, ਤੁਹਾਨੂੰ ਦਿਖਾਇਓ, ਉਹਦੇ ਕੈਮਰੇ ਦਿਖਾ ਦਿਓ, ਮਗਰਲੇ ਤੋਂ ਮਾਰ ਦਿਓ। ਦੇਖੋ ਜੀ ਧਾਰਾਂ ਬਹੁਤ ਸੋਹਣੀ ਲੱਗੀ ਹੈ। ਓਕੇ ਬਾਏ, ਸਤਿ ਸ਼੍ਰੀ ਅਕਾਲ।
ਬਾਈ ਬਹਿ ਜਾਓ ਬਾਈ, ਬਹਿ ਜਾਓ।
ਬਾਕੀ ਵੀਰ ਦਾ ਨੰਬਰ ਉੱਤੇ ਲਾਵਾਂਗੇ, ਨੰਬਰ ਪਹਿਲਾਂ ਦੱਸਤਾ ਵੀਰ ਨੇ, ਪਿੰਡ ਦੱਸਤਾ। ਓਕੇ ਬਾਏ, ਸਤਿ ਸ਼੍ਰੀ ਅਕਾਲ।